ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਆਪਾਂ ਵੀਰੋ ਪੌੜੀ ਨੀਚੋਂ ਕਵਰ ਕਰਿਆ ਜੀ। ਇਹ ਆਪਾਂ ਨੇ ਦਰਾਜ ਪਾਇਆ ਵੱਡਾ ਜੀ ਇੱਕ, ਯਾਨੀ ਕਿ ਇਹਦੇ ਵਿੱਚ ਝਾੜੂ ਝੂੜੂ ਜਾਂ ਵੱਡੀ ਚੀਜ਼ ਰੱਖਣ ਨੂੰ ਜੀ। ਇਹ ਨੀਚੇ ਸਟੋਰੇਜ ਲਈ ਖਾਨੇ ਬਣਾਤੇ, ਇੱਧਰ ਉੱਪਰ ਪੱਲੇ ਲਾਤੇ ਯਾਨੀ ਕਿ ਬੰਦ ਕਰਕੇ ਜੀ। ਸਾਹਮਣੇ ਆਪਾਂ ਹੈਂਗਰ ਪੈਪ ਪਾਤੇ ਜੀ ਦੋ ਵੱਡੇ ਖਾਨੇ 'ਚ, ਤੇ ਆਪਣੇ ਇੱਧਰ ਇੱਕ ਤਿੰਨ ਦਰਾਜ ਪਾਤੇ ਜੀ, ਪ੍ਰੈਸ ਵਾਲਾ ਬਣ ਗਿਆ ਸਾਹਮਣੇ ਜੀ। ਸਾਹਮਣੇ ਲੂਵਰ ਲਾਤੇ ਥੋੜ੍ਹੇ ਜਿਹੇ, ਉੱਪਰ ਗਲਾਸ ਦੇ ਪੱਲੇ ਲਾਏ ਨੇ ਵੀਰੋ ਆਪਾਂ, ਯਾਨੀ ਕਿ ਮਾੜਾ ਮੋਟਾ ਲਾਈਟਿੰਗ ਹੋ ਜੂ ਇਹਦੇ ਵਿੱਚ, ਲਾਈਟਿੰਗ ਰਹਿੰਦੀ ਹੈ ਹਜੇ, ਸਮਾਨ ਸਮੂਨ ਟਿਕ ਜਾ ਕੋਈ ਮਾੜਾ ਮੋਟਾ ਜੀ। ਬਾਕੀ ਆਪਣੀ ਆਹ ਪੌੜੀ ਆ ਗਈ, ਆਪਾਂ ਦਿਲੇ ਪਾਏ ਨੇ ਸਾਰੇ ਵਿਨੀਅਰ ਲਾ ਕੇ। ਇਹ ਆਪਾਂ ਬਣਾਇਆ ਮੇਨ ਪਾਵਾ ਜੀ। ਇਹਦੇ ਆਪਾਂ ਪੌੜੀ ਦੇ ਵੀਰੋ ਨਵਾਂ ਕੰਮ ਇਹ ਕਰਿਆ ਜੀ, ਸਾਈਡ 'ਤੇ ਵੀ ਆਪਾਂ ਉਵੇਂ ਵਿਨੀਅਰ ਲਾਇਆ ਜੀ ਇਹਦੇ ਗੋਲਾ ਲਾ ਕੇ, ਜਿਵੇਂ ਆਪਣਾ ਇੱਧਰ ਲੱਗਿਆ ਹੋਇਆ ਜੀ ਉਨੇ ਉੱਚਾ ਲਾਇਆ ਇੱਧਰ ਜੀ। ਇਹ ਸਿਰੇ ਤੱਕ ਜਿੱਥੇ ਤੱਕ ਪੌੜੀ ਜਾਂਦੀ ਹੈ ਵੀਰੋ, ਉੱਥੇ ਤੱਕ ਉਨੀ ਆਪਾਂ ਕਵਰ ਕਰਿਆ ਹੋਇਆ ਜੀ। ਇੱਧਰ ਆਪਾਂ ਥੋੜ੍ਹੇ ਲੂਵਰ ਲਾਏ ਨੇ, ਜਿਹੜਾ ਲੈਂਟਰ ਬਚਦਾ ਹੁੰਦਾ ਨੀਚੇ ਹੀ ਡਾਊਨ ਸੀਲਿੰਗ, ਉੱਥੇ ਲੂਵਰ ਲਾਏ ਨੇ ਆਪਾਂ ਜੀ। ਆਹ ਸਾਹਮਣੇ ਵਿੰਡੋ ਆ ਗਈ ਵੀਰੋ, ਦੇਖੋ ਆਪਣਾ ਕਿਵੇਂ ਲੱਗਿਆ ਕੰਮ। ਉੱਪਰ ਤੱਕ ਪੌੜੀ ਸਾਰੀ ਆਪਾਂ ਨਾਲ ਉਵੇਂ ਕੰਪਲੀਟ ਕਰੀ ਹੈ ਜੀ। ਜੇ ਆਪਣਾ ਕੰਮ ਵਧੀਆ ਲੱਗਦਾ ਵੀਰੋ ਤਾਂ ਕਮੈਂਟ ਸ਼ੇਅਰ ਕਰਿਓ। ਅੱਗੇ ਨੂੰ ਆਪਾਂ ਹੋਰ ਵੀ ਇਦੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ ਨਾ ਮਿਲਦੇ ਹਾਂ ਆਪਾਂ ਨਵੇਂ ਗਾਹਕ ਦੇ ਕੰਮ ਇਸ ਤੋਂ ਬਾਅਦ। ਬਸ ਆਪਾਂ ਨਵਾਂ ਕੋਠੀ ਦਾ ਕੰਮ ਸਟਾਰਟ ਕਰ ਲੈਣਾ। ਓਕੇ, ਧੰਨਵਾਦ ਸਾਰੇ ਵੀਰਾਂ ਦਾ।